ਹਾਂਜੀ, ਮੇਰਾ ਨਾਮ ਸੰਦੀਪ ਕੌਰ ਆ।
ਜਿਹੜੇ ਜਿਹਨੇ ਡੈਥ ਤੁਹਾਡੇ ਪਤੀ ਸੀ?
ਹਾਂਜੀ, ਮੇਰੇ ਪਤੀ ਉਹਨਾਂ ਦਾ ਮਲਕੀਤ ਸਿੰਘ ਜੀ।
ਕੀ ਨਾਮ ਸੀ ਉਹਨਾਂ ਦਾ? ਕੀ ਗੱਲਬਾਤ ਕੀ ਹੋਈ ਜੀ?
ਗੱਲਬਾਤ ਕੁਛ ਨਹੀਂ, ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ ਸਾਡੇ ਗੁਆਂਢ 'ਚ, ਅੱਠ ਨੌਂ ਮਹੀਨੇ ਹੋ ਗਏ ਸੀ।
ਹੂੰ ਹੂੰ।
ਉਹ ਰਾਜੀਨਾਮਾ ਹੋ ਗਿਆ, ਫਿਰ ਰਾਜੀਨਾਮੇ ਤੋਂ ਬਾਅਦ ਇਹ ਧਮਕੀਆਂ ਦਿੰਦੇ ਸੀ।
ਹੂੰ ਹੂੰ ਹੂੰ।
ਸਾਡੇ ਨਾਲ ਸਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ, ਰਾਜੀਨਾਮਾ ਤੇ ਤੁਸੀਂ ਕਰ ਹੀ ਲੈਂਦੇ ਜਿਸ ਅਸੀਂ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਵੀ ਸਾਨੂੰ ਧਮਕੀਆਂ ਦਿੰਦੇ। ਇਹਨਾਂ ਨੂੰ ਮੈਂ ਕਿਹਾ ਸੀ ਥੋੜਾ ਥਾਣੇ 'ਚ ਲਿਖਾ ਦਈਏ, ਸਾਨੂੰ ਧਮਕੀਆਂ ਮਿਲਦੀਆਂ ਨੇ।
ਹੂੰ।
ਇਹ ਕਹਿੰਦੇ ਕੋਈ ਗੱਲ ਨਹੀਂ। ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜਿਹੇ ਕੰਮ ਥੋੜੀ ਕਰ ਸਕਦਾ।
ਹੂੰ।
ਇਹ ਕਹਿੰਦੇ ਜਿੱਦਣ ਇਹਨਾਂ ਨੇ ਵਾਰ ਕੀਤਾ, ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ, ਪਰ ਮੇਰਾ ਇਹ ਨਾ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ, ਮਾਂ ਪੁੱਤ ਤੁਸੀਂ ਇਹ ਸੋਚਿਓ। ਮੇਰਾ ਛੋਟਾ ਜਿਹਾ ਬੱਚਾ, ਮੈਂ ਆਪਣੇ ਪਤੀ ਦੇ ਸਿਰ ਤੇ ਜ਼ਿੰਦਗੀ ਕੱਟਦੀ, ਬੱਚੇ ਨੇ ਕੀ ਕਰ ਲੈਣਾ, ਮੈਨੂੰ ਇਨਸਾਫ਼ ਚਾਹੀਦਾ।
ਸਰ ਦਾ ਜਿਹੜਾ ਘਰ ਦਾ ਸਾਰਾ ਕਾਰੋਬਾਰ ਫਿਰ ਪਤੀ ਦੇ ਸਿਰ ਤੇ ਚੱਲਦਾ ਹੈ?
ਹਾਂਜੀ, ਉਹਨਾਂ ਦੇ ਸਿਰ ਤੇ ਚੱਲਦਾ ਸੀ। ਬੱਚਾ ਤੇ ਛੋਟਾ ਹਜੇ ਪੜ੍ਹਦਾ ਹੈ, ਬਸ ਇਹ ਕਹਿਣਾ ਕਿ ਮੇਰਾ ਬੱਚਾ ਪੜ੍ਹ ਜੇ। ਇਹਨੂੰ ਵੀ ਕਹਿਣਾ ਉਹਨਾਂ ਨਾਲ ਸਾਡਾ ਵੈਰ ਚੱਲਦਾ, ਇਹਨਾਂ ਵੈਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਜਾਇਆ ਕਰ। ਮਹੀਨਾ ਕੁ ਹੋ ਗਿਆ, ਇੱਧਰੋਂ ਦੀ ਬੁਲਟ ਸਾਡੇ ਬੂਹੇ ਗਾੜੀਆਂ ਲੰਘਦਾ ਸੀ, ਘਰ ਉਹਨਾਂ ਦਾ ਉੱਥੇ ਹੀ, ਸਾਡੀ ਗਲੀ ਥਾਣੀ ਲੰਘਦੇ ਸੀ। ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਏਦਾਂ ਸਾਡੀ ਗਲੀ ਥਾਣੀ ਲੰਘਦੇ ਆ। ਕਹਿੰਦੇ ਕੋਈ ਗੱਲ ਨਹੀਂ, ਮੈਂ ਸੀਸੀ ਕੈਮਰੇ ਲਗਾ ਦੂੰਗਾ, ਫਿਰ ਪਤਾ ਲੱਗ ਜੂਗਾ। ਫਿਰ ਗੱਲ ਦੀ ਅਸੀਂ ਇੰਨਾ ਕੀਤਾ ਹੀ ਨਹੀਂ, ਸਾਨੂੰ ਇਹ ਥੋੜੀ ਪਤਾ ਸੀ ਕਿ ਉਹਨਾਂ ਨੇ ਸਾਡਾ ਘਰ ਹੀ ਮੁੱਦਾ ਕਰ ਦੇਣਾ, ਮੇਰੇ ਪਤੀ ਦੀ ਮੌਤ ਕਰ ਦੇਣੀ ਆ।
ਕੀ ਕੰਮ ਕੀ ਕਰਦੇ ਸੀ ਤੁਹਾਡੇ ਪਤੀ?
ਉਹਨਾਂ ਦੀ ਇੱਥੇ ਦੁਕਾਨ ਸੀ ਚੰਗੀ, ਡੀਜੇ ਰਿਪੇਅਰ ਕਰਦੇ ਸੀ।
ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੀ ਮੰਗ ਕਰੋਗੇ ਤੁਸੀਂ?
ਇਹੋ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਉਹਨਾਂ ਤੋਂ। ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ, ਚਲੋ ਉਹਨਾਂ ਦੇ ਸੱਟ ਪੇਟ ਅੱਗੇ ਵਾਂਗਾ ਲਾ ਦਿੰਦੇ। ਅੱਗੇ ਵੀ ਅੱਠ ਨੌ ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਸੀ। ਮੇਰੇ ਪਤੀ ਮੇਰੇ ਬੱਚੇ ਦਾ ਸਿਰ ਦਾ ਸਹਾਰਾ, ਮੈਂ ਮੇਰਾ ਛੋਟਾ ਜਿਹਾ ਮੇਰਾ ਬੱਚਾ, ਮੈਂ ਕਿਹਦੇ ਸਿਰ ਤੇ ਜ਼ਿੰਦਗੀ ਕੱਟਾਂਗੀ? ਮੇਰਾ ਉਹ ਹੀ ਕਮਾਉਣ ਵਾਲਾ ਹੀ, ਬੱਚੇ ਨੇ ਕੀ ਕਰ ਲੈਣਾ, ਉਹ ਤੇ ਆਪ ਪੜ੍ਹਦਾ।
ਇਹ ਰਾਤੀ ਨਾ ਨੌ ਵਜੇ ਨਾਲ ਇਨਫੋਰਮੇਸ਼ਨ ਆਈ ਸੀ ਮੈਨੂੰ ਕਿ ਇੱਥੇ ਇੱਕ ਮਲਕੀਤ ਸਿੰਘ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ, ਅਠੱਤੀ ਕੁ ਸਾਲ ਦੀ ਉਮਰ ਆ, ਵੀ ਇਹਦੀ ਅਹ, ਸੜਕ ਦੇ ਵਿੱਚ ਡਿੱਗ ਕੇ ਮੌਤ ਹੋ ਗਈ ਆ। ਉੱਥੇ ਅਸੀਂ ਮੌਕੇ ਤੇ ਆਏ ਸੀ। ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਮੋਟਰਸਾਈਕਲ ਤੇ ਜਿਹੜੀ ਲਾਸ਼ ਸੀ ਉਹ ਆਪਣੇ ਘਰ ਲੈ ਗਏ ਸੀ ਤੇ ਸੜਕ ਦੇ ਉੱਤੇ ਹੈ ਨਹੀਂ ਸੀ। ਤੇ ਉਹ ਬਾਅਦ ਵਿੱਚ ਫੋਰੈਂਸਿਕ ਸਾਇੰਸ ਟੀਮ ਜਿਹੜੀ ਆ ਉਹ ਵੀ ਮੌਕੇ ਤੇ ਆਈ, ਅਸੀਂ ਵੀ ਆਏ, ਸਾਰਾ ਕੁਝ ਦੇਖਿਆ ਤੇ ਇਹ ਮੌਤ ਦਾ ਅਸਲੀ ਜਿਹੜਾ ਕਾਰਨ ਆ, ਇਹ ਬਾਅਦ ਪੋਸਟਮਾਰਟਮ ਹੀ ਪਤਾ ਲੱਗਣਾ। ਅੱਜ ਪੋਸਟਮਾਰਟਮ ਕਰਾਉਣਾ ਆਪਾਂ। ਤੇ ਬਾਕੀ ਇਹ ਜਿਹੜੇ ਘਰ ਵਾਲੇ ਆ, ਇਹਦਾ ਜਿਹੜਾ ਫਾਦਰ ਸੀ ਉਹ ਆਪਣੇ ਗੁਆਂਢ ਹੀ ਦੋ ਘਰ ਵਾ ਜਿਹਨਾਂ ਦੇ ਪੰਜ ਬੰਦਿਆਂ ਦੇ ਨਾਂ ਲਿਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ ਵਾ। ਛੇ ਕੁ ਮਹੀਨੇ ਪਹਿਲਾਂ ਦਾ ਝਗੜਾ ਝਗੜਾ ਹੋਇਆ ਸੀ ਤੇ ਉਹਦੇ ਵਿੱਚ ਫਿਰ ਬਾਅਦ ਚ ਇਹਦਾ ਰਾਜੀਨਾਮਾ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ, ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।
ਸਰ, ਵੈਸੇ ਹਜੇ ਤੱਕ ਕੋਈ ਮੁਕ- ਆਪਣਾ ਕੀਤਾ ਮੁਕੱਦਮਾ ਦਰਜ ਜੀ?
ਮੁਕੱਦਮਾ ਦਰਜ ਜਿਹੜਾ ਵਾ ਉਹ ਅਸੀਂ ਕਰ ਦਿੱਤਾ ਹੋਇਆ।
ਸਰ, ਪ- ਪਰਿਵਾਰ ਕਹਿ- ਪਰਿਵਾਰ ਕਹਿ ਰਿਹਾ ਵੀ ਕਤਲ ਹੋਇਆ ਹੈ।
ਪੈਂਤੀ ਨੰਬਰ ਮੁਕੱਦਮਾ। ਕਤਲ ਹੋਇਆ ਉਹੀ ਨਾ, ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੈ। ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਇੱਕ ਸਰਪੰਚ ਸਾਬਕਾ ਹੈਗੇ ਇਹਨਾਂ ਦੇ ਪਿੰਡ ਦੇ, ਉਹਨਾਂ ਦੇ ਚੈੱਕ ਕਰਨ ਦੇ।